ਅਹੁਦੇਦਾਰੀ ਦਿੱਤੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜੋ ਪ੍ਰੋਗਰਾਮ ਹੈ, ਇਹਦੇ ਮਨ ਦੇ ਵਿੱਚ ਚਾਅ ਸੀ, ਸ਼ੌਂਕ ਸੀ ਕੰਮ ਕਰਨ ਦਾ ਜਥੇਬੰਦੀ ਦੇ ਅੰਦਰ। ਇਹਨੇ ਸਾਡੇ ਕੋਲ ਜਾ ਕੇ ਉੱਥੇ ਅਪੀਲ ਕੀਤੀ, ਐਪਲੀਕੇਸ਼ਨ ਦੇ ਕੇ ਆਇਆ ਕਿ ਮੈਂ ਜਥੇਬੰਦੀ ਦੇ ਅੰਦਰ, ਜੋ ਜਥੇਬੰਦੀ ਦਾ ਸੰਵਿਧਾਨ ਕਹਿੰਦਾ, ਕਿ ਮੈਂ ਜਥੇਬੰਦੀ ਵਿੱਚ ਕੰਮ ਕਰਨਾ ਚਾਹੁੰਦਾ ਤੇ ਡਟ ਕੇ ਕਰਾਂਗਾ। ਅਸੀਂ ਆਖਿਆ ਠੀਕ ਹੈ, ਐਪਲੀਕੇਸ਼ਨ ਲਿਖ ਕੇ ਉੱਥੇ ਦਫ਼ਤਰ ਦਿੱਤੀ ਇਹਨਾਂ ਨੇ ਤੇ ਅੱਜ ਦਾ ਟਾਈਮ ਰੱਖਿਆ। ਅੱਜ ਦਾ ਟਾਈਮ ਰੱਖਿਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਨਾਂ ਨੇ ਬਹੁਤ ਵਧੀਆ ਆਪਣੇ ਨੌਜਵਾਨ ਸਾਥੀ ਜਿਹੜੇ ਨੇ ਉਹ ਇਕੱਠੇ ਕੀਤੇ ਨੇ ਤੇ ਕੁਝ ਸਮੇਂ ਦੇ ਅੰਦਰ ਹੀ ਹੁਣ ਕਹਿ ਰਹੇ ਸੀ ਵੀ ਫੇਰ ਦੁਬਾਰੇ ਹੀ ਇਕੱਠ ਕਰਕੇ ਹੋਰ ਜੁਆਇਨਿੰਗਾਂ ਜਿਹੜੀਆਂ ਨੇ ਅੱਗੇ ਉਹ ਵੀ ਕਰਾਵਾਂਗੇ। ਅੱਜ ਤਾਂ ਸਿਰਫ ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਤੇ ਜਥੇਬੰਦੀ ਦੇ ਵਿੱਚ ਜੁਆਇਨ ਕਰਾਉਣ ਵਾਸਤੇ ਪਹੁੰਚੇ ਆ। ਜਲਦੀ ਹੀ ਇਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇਵਾਂਗੇ, ਜਿਹਦੇ ਨਾਲ ਇਹ ਅੱਗੇ ਲੱਗ ਕੇ ਅੱਗੇ ਲੱਗ ਕੇ ਪੰਜਾਬ ਪੱਧਰ ਦੇ ਵਿੱਚ ਜਿਹੜੇ ਕੰਮ ਨੇ ਇਹ ਤਗੜੇ ਹੋ ਕੇ ਕਰਨਗੇ, ਮੋਢੇ ਨਾਲ ਮੋਢਾ ਲਾ ਕੇ ਚੱਲਣਗੇ, ਅਸੀਂ ਆਸ ਕਰਦੇ ਹਾਂ। ਤੇ ਸਾਰੀ ਇਹਨਾਂ ਦੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਦੇਣਾ, ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਇਕੱਠ ਕਰਕੇ ਸਾਡੇ ਨਾਲ ਸਾਰੇ ਸਾਥੀਆਂ ਨੂੰ ਮਿਲਾਇਆ। ਸਾਡੇ ਟੱਬਰ ਦੇ ਵਿੱਚ ਵੱਡਾ ਵਾਧਾ ਹੋਇਆ। ਬਹੁਤ ਖੁਸ਼ੀ ਹੈ ਸਾਡੇ ਮਨ ਦੇ ਅੰਦਰ। ਸਾਰੇ ਸਾਡੇ ਸਾਥੀ ਇਸ ਗੱਲ ਤੋਂ ਖੁਸ਼ ਨੇ ਕਿ ਅੱਜ ਨੌਜਵਾਨਾਂ ਨੇ ਜੁਆਇਨਿੰਗ ਕੀਤੀ ਹੈ ਜੋਬਨ ਵਿਰਕ ਦੀ ਪ੍ਰਧਾਨਗੀ ਹੇਠ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਉਹੀ ਗੱਲਾਂ ਨੇ ਦੁਬਾਰੇ ਜਿਹੜੀਆਂ ਮੈਂ ਫਿਰ ਕਹਿਣੀਆਂ ਚਾਹੁੰਦਾ ਕਿ ਸਰਕਾਰਾਂ ਜਿਹੜੀਆਂ ਨੇ, ਜਿੰਨਾ ਚਿਰ ਸਰਕਾਰਾਂ ਦੀ ਧੌਣ ਤੇ ਗੋਡਾ ਨਾ ਦਿੱਤਾ ਜਾਵੇ, ਓਨਾ ਚਿਰ ਸਰਕਾਰਾਂ ਕੰਮ ਨਹੀਂ ਕਰਦੀਆਂ। ਚਾਹੇ ਅਕਾਲੀ, ਚਾਹੇ ਕਾਂਗਰਸ, ਚਾਹੇ ਭਾਜਪਾ, ਚਾਹੇ ਅੱਜ ਵਾਲੀ ਸਰਕਾਰ ਆ ਜਿਹੜੀ, ਬਿਲਕੁਲ ਵੀ ਨਹੀਂ ਕਰਦੇ। ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਤੋਂ ਅਸੀਂ ਉਹ ਕੌਮੀ ਨੀਤੀ ਖੇਤੀ ਖਰੜਾ ਜੇ ਵਾਪਸ ਕਰਾਇਆ, ਅਜੇ ਵੀ ਵਿਧਾਨ ਸਭਾ 'ਚ ਇਹਨਾਂ ਨੇ ਮਤਾ ਨਹੀਂ ਲੈ ਕੇ ਆਂਦਾ, ਤੇ ਉਹ ਵੀ ਇੱਕ ਏਕੇ ਦੀ ਉਹ ਗੱਲ ਸੀ ਸਾਰੀ, ਏਕੇ ਦੇ ਨਾਲ ਹੀ ਇਹਨਾਂ ਨੂੰ ਉਹ ਵਾਪਸ ਕਰਨਾ ਪਿਆ। ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਅੰਦਰ ਪਹਿਲਾਂ ਥੋੜਾ ਘਣਾ ਖਿਲਾਫ ਪਿਆ ਹੋਇਆ ਸੀ, ਇਕੱਠੇ ਨਹੀਂ ਸੀ, ਅਸੀਂ ਬੜੇ ਯਤਨ ਕੀਤੇ ਨੇ, ਸਾਨੂੰ ਉਹ ਦੋ ਗਰੁੱਪਾਂ ਨੇ ਬੜਾ ਨੁਕਸਾਨ ਪਹੁੰਚਾਇਆ। ਅਸੀਂ ਉਹਨਾਂ ਨੂੰ ਵੀ ਅਪੀਲਾਂ ਕਰਦੇ ਰਹੇ ਹਾਂ, ਦਲੀਲਾਂ ਦਿੰਦੇ ਰਹੇ ਵੀ ਆਪਾਂ ਇਕੱਠੇ ਹੋ ਕੇ ਚੱਲੀਏ। ਉਹਦੇ ਵਿੱਚ ਵੀ ਭਗਵੰਤ ਮਾਨ ਨੇ ਜੋ ਕੀਤਾ, ਬਹੁਤ ਮਾੜਾ ਕੀਤਾ, ਵੱਡੀ ਸੱਟ ਮਾਰੀ ਇਹਨਾਂ ਨੇ ਕਿਸਾਨੀ ਨੂੰ, ਕਿਉਂਕਿ ਉੱਨੀ ਤਿੰਨ ਨੂੰ ਪਹਿਲਾਂ ਸਾਡੇ ਉੱਥੋਂ ਮੀਟਿੰਗ ਤੋਂ ਭੱਜੇ ਤਿੰਨ ਮਾਰਚ ਨੂੰ, ਪੰਜ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ, ਪੰਜ ਨੂੰ ਥਾਂ ਥਾਂ ਤੇ ਇਹਨਾਂ ਨੇ ਬੈਰੀਕੇਡਿੰਗ ਕਰਕੇ ਰੋਕ ਲਏ ਸੜਕਾਂ। ਇਹ ਕਹਿੰਦੇ ਨੇ ਇਹ ਰੋਕਦੇ ਨੇ ਸੜਕਾਂ, ਮਿਲ ਕੇ ਸਰਕਾਰ ਨੇ ਰੋਕੀਆਂ, ਅਸੀਂ ਬਿਲਕੁਲ ਨਹੀਂ ਰੋਕੀਆਂ। ਤੇ ਉੱਨੀ ਤਰੀਕ ਨੂੰ ਇਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਸਾਰਾ ਉਹ ਜਿਹੜਾ ਮੋਰਚੇ ਲੱਗੇ ਹੋਏ ਸੀ, ਖੁਦ ਮੈਂ ਤਾਂ ਅੱਜ ਵੀ ਇਹ ਤੁਹਾਡੇ ਚੈਨਲ ਦੇ ਜ਼ਰੀਏ ਕਹੂੰਗਾ, ਖੁਦ ਸਰਕਾਰ ਨੇ ਕੁਝ ਬੈਨੀਫਿਟ ਲੈਣ ਵਾਸਤੇ ਲਵਾਇਆ ਸੀਗਾ ਧਰਨਾ, ਤੇ ਉਹ ਬੈਨੀਫਿਟ ਨਾ ਮਿਲਿਆ ਦਿੱਲੀ ਸਰਕਾਰ ਵਾਲਾ, ਤੇ ਇਹਨਾਂ ਨੇ ਉਹ ਰਾਤ ਤੋਂ ਰਾਤ ਤਹਿਸ ਨਹਿਸ ਕਰਕੇ ਰੱਖਤਾ। ਤੇ ਇਹ ਵੀ ਪਹਿਲੀ ਵਾਰ ਹੋਇਆ ਹੈ ਜਿਹੜਾ ਮੀਟਿੰਗ 'ਚ ਬੁਲਾ ਕੇ ਕਿਸਾਨਾਂ ਨੂੰ ਅਰੈਸਟ ਕਰ ਲੈਣਾ ਤੇ ਧਰਨਾ ਜਿਹੜਾ ਉਹਨੂੰ ਉਜਾੜ ਦੇਣਾ, ਬਿਲਕੁਲ ਬਹੁਤ ਗਲਤ ਹੋਇਆ। ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਸਰਕਾਰ ਨੂੰ ਹਮੇਸ਼ਾ ਰਲ ਕੇ ਚੱਲਣਾ ਚਾਹੀਦਾ, ਚਾਹੇ ਕੋਈ ਵਰਗ ਹੋਵੇ। ਹੁਣ ਸਾਰੇ ਪੰਜਾਬ ਦੇ ਅੰਦਰ ਵੇਖੋ ਕੀ ਹਾਲਾਤ ਹੋਏ ਪਏ ਨੇ, ਕਿਹੜੇ ਹਾਲਾਤ ਬਣੇ ਪਏ ਨੇ ਪੰਜਾਬ ਦੇ ਅੰਦਰ। ਦੁਨੀਆ ਤਰਾਸ ਤਰਾਸ ਵੀ ਕਰਦੀ ਏ। ਸਰਕਾਰ ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ, ਬੜੇ ਚਾਵਾਂ ਮਲਾਰ ਨਾਲ ਲੋਕਾਂ ਨੇ ਵੱਡੇ ਪੱਧਰ ਤੇ ਵੋਟਾਂ ਪਾ ਕੇ ਸਰਕਾਰ ਨੂੰ ਲੈ ਕੇ ਆਂਦਾ ਸੀ, ਪਰ ਲੋਕਾਂ ਦੀਆਂ ਆਸਾਂ ਤੇ ਸਰਕਾਰ ਖਰਾ ਨਹੀਂ ਉਤਰੀ।
ਠੀਕ।